ਇੱਕ ਸੂਚੀ ਵੀ ਜਾਰੀ ਹੋ ਗਈ ਹੈ, ਜਿਹਦੇ ਵਿੱਚ 11 ਉਮੀਦਵਾਰਾਂ ਦੇ ਨਾਮਾਂ ਦਾ ਜ਼ਿਕਰ ਆ ਗਿਆ ਹੈ ਕਿ ਇਹ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ।
ਇਹ ਹੈਗੀ ਆ ਜੀ ਆਪਣਾ ਭਾਰਤੀ ਕਿਸਾਨ ਪਾਰਟੀ ਹਰਿਆਣੇ ਦੀ ਆ।
ਹੂੰ
ਤੇ ਇਹ ਜਿਹੜੀ ਪਾਰਟੀ ਹੈਗੀ, ਇਹਨਾਂ ਨੇ ਕੱਲ੍ਹ ਐਲਾਨ ਕੀਤਾ ਜੀ। ਤੇ ਹਰਿਆਣਾ ਦੇ ਸੀਐਮ ਨੇ ਜਾਟਾਂ ਨੂੰ ਪ੍ਰਭਾਵਿਤ ਕਰਨ ਲਈ ਕਿਹਾ ਕਿ ਜਾਟ ਤੋਂ ਬਹੁਤ ਕਮਾਲ ਚੀਜ਼ ਹੈ ਜੀ, ਜਾਟੋਂ ਨੇ ਤਾਂ ਬੜਾ ਕੰਮ ਕੀਆ ਦੇਸ਼ ਕੇ ਲਈ।
ਹੂੰ
ਕਿੰਨੇ ਭਲਾ ਕੀਤਾ ਉਹਨਾਂ ਦਾ, ਕਿੰਨੇ ਕਿਸਾਨਾਂ ਨੂੰ ਐਮਐਸਪੀ ਦਿੱਤੀ ਹੈ ਤੁਸੀਂ, ਕਿੰਨੇ ਕਿਸਾਨਾਂ ਦੇ ਕਰਜ਼ੇ ਮਾਫ ਤੁਸੀਂ ਕੀਤੇ ਆ, ਇਹ ਵੀ ਦੱਸ ਦਿਓ।
ਕਿਸਾਨਾਂ ਨੇ ਹਰਿਆਣੇ ਦੇ ਵਿੱਚ ਪੂਰੀ ਕਮਾਨ ਸੰਭਾਲ ਲਈ ਹੈ ਚੋਣਾਂ ਦੀ, ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਕ ਸੂਚੀ ਵੀ ਜਾਰੀ ਹੋ ਗਈ ਹੈ, ਜਿਹਦੇ ਵਿੱਚ 11 ਉਮੀਦਵਾਰਾਂ ਦੇ ਨਾਮਾਂ ਦਾ ਜ਼ਿਕਰ ਆ ਗਿਆ ਹੈ ਕਿ ਇਹ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ, ਯਾਨੀ ਕਿ ਸਿਆਸੀ ਧਿਰਾਂ ਨੂੰ ਮਾਤ ਦੇਣ ਦੀ ਕੋਸ਼ਿਸ਼ ਕਰਨਗੇ। ਵੋਟਾਂ ਪੈਂਦੀਆਂ ਨੇ, ਕਿੰਨੀਆਂ ਪੈਂਦੀਆਂ ਨੇ ਉਹ ਬਾਅਦ ਦੀ ਗੱਲ ਹੈ, ਪਰ ਕਿਸਾਨ ਦੁਬਾਰਾ ਫਿਰ ਚੋਣਾਂ ਲੜ ਰਹੇ ਨੇ।
ਹਾਂਜੀ, ਕਿਸਾਨ ਆ ਗਏ ਜੀ ਉੱਥੇ। ਇਹ ਗੁਰਨਾਮ Charuni ਵਾਲੀ ਪਾਰਟੀ ਨਹੀਂ ਧਰਮਿੰਦਰ ਜੀ ਹੈਗੀ, ਇਹ ਹੋਰ ਕਿਸਾਨ ਸਭਾ ਹੈਗੀ ਆ।
ਹੂੰ ਜੀ।
ਇਹ ਹੈਗੀ ਆ ਜੀ ਆਪਣਾ ਭਾਰਤੀ ਕਿਸਾਨ ਪਾਰਟੀ ਹਰਿਆਣੇ ਦੀ ਆ।
ਹੂੰ
ਤੇ ਇਹ ਜਿਹੜੀ ਪਾਰਟੀ ਹੈਗੀ, ਇਹਨਾਂ ਨੇ ਕੱਲ੍ਹ ਐਲਾਨ ਕੀਤਾ ਜੀ ਵਾਢਾ ਤੋਂ ਮਹਿੰਦਰ ਸਿੰਘ ਜੇਵਲੀ, ਸੁਹਾਣਾ ਤੋਂ ਦਾਨ ਸਿੰਘ ਚੌਧਰੀ, ਅੱਛਾ ਤੋਸ਼ਾਮ ਤੋਂ ਸੰਜੇ, ਹਾਂਸੀ ਤੋਂ ਮਾਸਟਰ ਬਜਿੰਦਰ, ਭਵਾਨੀ ਖੇੜਾ ਤੋਂ ਸੂਰਜ ਭਟੋਲ, ਆਦਮਪੁਰ ਤੋਂ ਸ਼ਮਸ਼ੇਰ ਕਸਬਾ, ਉਕਲਾਣਾ ਤੋਂ ਰੋਹਤਾਸ ਸ਼ਾਨ, ਐਦਨਾਬਾਦ ਤੋਂ ਜਗਦੀਸ਼, ਰਤੀਆ ਤੋਂ ਜੋਗਿੰਦਰ, ਬਰਵਾਲਾ ਤੋਂ ਵਿਨੋਦ ਧਾਂਸੂ, ਗੁਰੂਗ੍ਰਾਮ ਤੋਂ ਰਾਜੇਸ਼ ਸ਼ਿਵਰਾਣ ਤੋਂ ਉਮੀਦਵਾਰ ਬਣਾਇਆ ਇਹਨਾਂ ਨੂੰ ਜੀ।
ਹੂੰ
ਹਲੇ ਹੋਰ ਵੀ ਕਹਿੰਦੇ ਜਾਂ ਅਸੀਂ ਕਰਾਂਗੇ। ਹਰਿਆਣਾ ਵਿੱਚ ਕਾਂਗਰਸ ਨੇ ਆਪਣੀ ਪਹਿਲੀ ਲਿਸਟ ਸਤੰਬਰ ਦੇ ਪਹਿਲੇ ਹਫ਼ਤੇ ਜਾਰੀ ਕਰਨੀ ਆ। ਵੈਸੇ ਰੌਲਾ ਜਿਹਾ ਪਿਆ ਹੋਇਆ ਹਰਿਆਣਾ ਕਾਂਗਰਸ ਦੇ ਵਿੱਚ।
ਹੂੰ
ਸੈਲਜਾ ਨੂੰ ਕਹਿਤਾ ਸੀਗਾ ਤੂੰ ਭਾਈ ਚੋਣ ਨਹੀਂ ਲੜਨੀ, ਮੈਂਬਰ ਪਾਰਲੀਮੈਂਟ ਤੂੰ ਬਣ ਗਈ ਆ, ਹੁਣ ਤੂੰ ਬਸ ਕਰ, ਹੁਣ ਚੋਣ ਨਾ ਲੜ ਤੂੰ, ਕਿਉਂਕਿ ਉਹ ਚਾਹੁੰਦੇ ਆ ਭੁਪਿੰਦਰ ਹੁੱਡਾ ਮੁੱਖ ਮੰਤਰੀ ਬਣ ਜਾਵੇ।
ਹੂੰ ਹੂੰ
ਪਰ ਸੈਲਜਾ ਕਹਿੰਦੀ ਹੈ ਵੀ ਮੈਂ ਤਾਂ ਲੜੂੰਗੀ ਚੋਣ। ਉਹ ਕਹਿੰਦੀ ਮੈਂ ਤਾਂ ਚੋਣ ਲੜੂੰਗੀ ਪੱਕਾ, ਤਿੰਨ ਸੀਟਾਂ ਦੀ ਤਿਆਰੀ ਕੀਤੀ ਹੈ ਪੂਰੀ ਉਹਨੇ, ਜਿਹੜੀ ਮਰਜ਼ੀ ਖੜਾ ਦਿਓ ਮੈਨੂੰ ਤੁਸੀਂ, ਮੈਂ ਤਾਂ ਚੋਣ ਪੱਕਾ ਲੜੂੰਗੀ।
ਹੂੰ
ਤਾਂ ਮਤਲਬ ਕਿ ਚੋਣ ਲੜਨ ਵਾਸਤੇ ਕਹਿੰਦੀ ਆ ਕੁਮਾਰੀ ਸੈਲਜਾ। ਤੇ ਹਰਿਆਣਾ ਦੇ ਸੀਐਮ ਨੇ ਜਾਟਾਂ ਨੂੰ ਪ੍ਰਭਾਵਿਤ ਕਰਨ ਲਈ ਕਿਹਾ ਕਿ ਜਾਟ ਤੋਂ ਬਹੁਤ ਕਮਾਲ ਚੀਜ਼ ਹੈ ਜੀ, ਜਾਟੋਂ ਨੇ ਤਾਂ ਬੜਾ ਕੰਮ ਕੀਆ ਦੇਸ਼ ਕੇ ਲਈ, ਕੁਰਬਾਨੀਆਂ ਦੀ ਹੈ ਦੇਸ਼ ਕੇ ਲਈ, ਇਹ ਕੀਤਾ ਉਹਨੇ, ਵਾਹ ਕੀਤਾ।
ਹੂੰ
ਹਰਿਆਣੇ ਦੇ ਸੈਣੀ ਸਾਹਿਬ ਨੇ ਕੱਲ੍ਹ ਜੱਟਾਂ ਦੇ ਮੂੰਹ ਦੇ ਵਿੱਚ ਜਿਹੜਾ ਅੱਛੇ ਚਾਂਦੀ ਦੇ ਸੋਨੇ ਦੇ ਚਮਚੇ ਪਾ ਕੇ ਉਹਨਾਂ ਨੂੰ ਦਹੀਂ ਖਿਲਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ
ਵਧੀਆ ਤਰੀਕੇ ਨਾਲ। ਤੇ ਪਰ ਉੱਥੇ ਕਾਂਗਰਸ ਕਹਿੰਦੀ ਆ ਵੀ ਤੁਸੀਂ ਆਹ ਵੀ ਗੱਲ ਕਰ ਲਓ ਵੀ ਕਿਸਾਨਾਂ ਨੂੰ ਕਿੰਨੇ ਨੌਕਰੀਆਂ ਤੁਸੀਂ ਦਿੱਤੀਆਂ ਨੇ, ਜੱਟਾਂ ਨੂੰ ਕਿੰਨੇ ਭਲਾ ਕੀਤਾ ਉਹਨਾਂ ਦਾ, ਕਿੰਨੇ ਕਿਸਾਨਾਂ ਨੂੰ MSP ਦਿੱਤੀ ਹੈ ਤੁਸੀਂ, ਕਿੰਨੇ ਕਿਸਾਨਾਂ ਦੇ ਕਰਜ਼ੇ ਮਾਫ ਤੁਸੀਂ ਕੀਤੇ ਆ, ਇਹ ਵੀ ਦੱਸ ਦਿਓ। ਕਿਸਾਨਾਂ ਦੀ ਤੁਸੀਂ ਤਾਰੀਫ ਤਾਂ ਕਰ ਰਹੇ ਹੋ, ਕਿਸਾਨਾਂ ਦਾ ਵੀ ਦੱਸ ਦਿਓ ਤੁਸੀਂ ਕੀ ਜੱਟਾਂ ਦਾ ਕੀਤਾ ਕੀ ਹੈ, ਉਹ ਵੀ ਗੱਲ ਉਹਨਾਂ ਗੱਲ ਕੀਤੀ ਆ। ਚਲੋ ਵੈਸੇ ਹਰਿਆਣਾ ਦੇ ਵਿੱਚ ਚੋਣਾਂ ਦੀ ਸਰਗਰਮੀ ਵੱਧ ਰਹੀ ਆ। ਇੱਕ ਇਹ ਵੀ ਗੱਲ ਸਾਹਮਣੇ ਆਈ ਆ ਕਿ ਹਰਿਆਣਾ ਸਰਕਾਰ ਭੰਗ ਹੋ ਸਕਦੀ ਆ, ਕਿਉਂਕਿ ਉਹਦੇ ਸੰਵਿਧਾਨ ਅਨੁਸਾਰ ਉਹਦਾ ਸੀਮਾ ਘਟ ਰਹੀ, ਸੀਮਾ ਜਾ ਰਹੀ ਹੈ ਉਹਦੀ ਜਿਹੜੀ ਸੀਮਾ ਹੈਗੀ ਉਹ ਬਹੁਤ ਛੇਤੀ, ਮੈਂ ਕਿਹਾ ਅੱਜ ਕਿੰਨੀ ਤਰੀਕ ਹੋ ਗਈ, 12 ਸਤੰਬਰ ਨੂੰ, 12 ਸਤੰਬਰ ਨੂੰ ਭੰਗ ਹੋ ਜਾਣੀ ਆ ਉਹ। 12 ਸਤੰਬਰ ਤੋਂ ਪਹਿਲਾਂ ਪਹਿਲਾਂ ਉਹਨੂੰ ਸੈਸ਼ਨ ਬੁਲਾਉਣਾ ਪੈਣਾ ਵਿਧਾਨ ਸਭਾ ਦਾ। ਸੈਸ਼ਨ ਬੁਲਾ ਕੇ ਕੁਝ ਮੁੱਦਾ ਮਾਦੇ ਜੋ ਹੁੰਦੇ ਨੇ ਜੀ ਉਹ ਕੋਈ ਸੰਵਿਧਾਨਕ ਤੌਰ ਤੇ ਉਹਨਾਂ ਨੇ ਫਿਰ ਇਹ ਸੈਸ਼ਨ ਬੁਲਾਉਣ ਵਾਸਤੇ ਚੋਣ ਕਮਿਸ਼ਨ ਤੋਂ ਇਜਾਜ਼ਤ ਵੀ ਮੰਗੀ ਆ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।